ਪੰਜਾਬੀ ਨਵੇਂ-ਨਵੇਂ ਰਿਸ਼ਤੇ ਦੇਖਣ ਦੇ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਅੱਜ ਦੇ ਰਿਸ਼ਤੇ ਕਰੋ ਨੋਟ। ਐਮਏ ਕੀਤੀ ਹੋਈ ਹੈ ਕੁੜੀ ਨੇ ਮਿਊਜ਼ਿਕ ਦੇ ਨਾਲ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਕੱਦ ਪੰਜ ਫੁੱਟ ਤਿੰਨ ਇੰਚ, ਕੁੜੀ ਅੰਮ੍ਰਿਤਧਾਰੀ ਹੈ ਜੀ, ਸਾਰਾ ਪਰਿਵਾਰ ਸ਼ਾਕਾਹਾਰੀ ਹੈ। ਰਿਸ਼ਤਾ ਚਾਹੀਦਾ ਜਨਰਲ ਸ਼੍ਰੇਣੀ ਦਾ, ਕੋਈ ਵੀ ਮੁੰਡਾ ਹੋਵੇ, ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ ਤੇ ਚੰਗੀ ਪੜ੍ਹਾਈ ਕੀਤੀ ਹੋਵੇ, ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ ਜਾਂ YouTube ਦੇ ਵਿੱਚ ਅਸੀਂ ਪੂਰੀ ਵੀਡੀਓ ਪਾਈ ਗਈ ਹੈ, ਉੱਥੇ ਅਸੀਂ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਤੁਸੀਂ YouTube ਤੇ ਜਾ ਕੇ ਪੂਰੀ ਵੀਡੀਓ ਦੇਖ ਕੇ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ, ਦਸਵੀਂ ਪਾਸ ਮੁੰਡਾ, ਜੱਟ ਸਿੱਖ ਪਰਿਵਾਰ ਤੋਂ, ਦੋ ਹਜ਼ਾਰ ਦੋ ਡੇਟ ਆਫ ਬਰਥ ਆ, ਸਾਢੇ ਚਾਰ ਕਿੱਲੇ ਜ਼ਮੀਨ ਆਉਂਦੀ ਹੈ। ਕੋਈ ਘਰੇਲੂ ਕੁੜੀ ਦੀ ਲੋੜ ਹੈ ਜੀ। ਏਰੀਆ ਮੁਕਤਸਰ ਸਾਹਿਬ, ਫਿਰੋਜ਼ਪੁਰ ਜਾਂ ਫਾਜ਼ਿਲਕਾ ਹੋਵੇ, ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਹੋ। ਬਾਇਓ ਦੇ ਵਿੱਚ ਅਸੀਂ YouTube ਦਾ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਰਿਸ਼ਤੇ ਸਾਰੇ ਦੇਖ ਸਕਦੇ ਹੋ। ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਪਾਏ ਜਾਂਦੇ ਨੇ ਜੀ। ਅਗਲਾ ਰਿਸ਼ਤਾ ਵੀ ਪਲੱਸ ਟੂ ਪਾਸ ਜੱਟ ਸਿੱਖ ਪਰਿਵਾਰ ਦੇ ਵਿੱਚੋਂ, ਸਾਢੇ ਚਾਰ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਸਾਰੀ ਜਾਣਕਾਰੀ ਤੁਸੀਂ ਸਾਡੇ YouTube channel ਤੇ ਜਾ ਕੇ ਦੇਖੋ।